ਸੁਣਹਿ ਵਖਾਣਹਿ ਜੇਤੜੇ, ਹਉ ਤਿਨ ਬਲਿਹਾਰੈ ਜਾਉ। ਤਾ ਮਨ ਖੀਵਾ ਜਾਣੀਐ, ਜਾ ਮਹਿਲੀ ਪਾਏ ਥਾਉ। ਨਾਉ ਨੀਰ ਚੰਗਿਆਈਆ, ਸਤ ਪਰਮਲ ਤਨ ਵਾਸ। ਤਾ ਮੁਖ ਹੋਵੈ ਉਜਲਾ, ਲਖ ਦਾਤੀ ਇਕ ਦਾਤ। ਦੂਖ ਤਿਸੈ ਪਹਿ ਆਖੀਐ, ਸੂਖ ਜਿਸੈ ਹੀ ਪਾਸ। ਸੋ ਕਿਉ ਮਨਹੁ ਵਿਸਾਰੀਐ, ਜਾ ਕੇ ਜੀਅ ਪ੍ਰਾਣ। ਤਿਸ ਵਿਣ ਸਭ ਅਪਵਿੱਤਰ ਹੈ, ਜੇਤਾ ਪਹਿਨਣ ਖਾਣ। ਤਿਸ ਵਿਣ ਸਭ ਅਪਵਿੱਤਰ ਹੈ, ਜੇਤਾ ਪਹਿਨਣ ਖਾਣ। ਹੋਰ ਗੱਲਾਂ ਸਭ ਕੂੜੀਆ, ਤੁਧ ਭਾਵੈ ਪਰਵਾਣ। ਸ੍ਰੀ ਰਾਗ ਮਹੱਲ ਪਹਿਲਾ।
ਸ੍ਰੀ ਹਾਂਜੀ
ਇੱਥੇ ਮਹੱਲ ਪਾਠ ਆਉਂਦਾ ਹੈ। ਇਸੇ ਤਰ੍ਹਾਂ ਅੱਗੇ ਬਾਰ੍ਹਵੇਂ ਸ਼ਬਦ ਵਿੱਚ, ਫਿਰ ਪੰਦਰ੍ਹਵੇਂ ਸ਼ਬਦ ਵਿੱਚ ਮਹੱਲ ਆਉਂਦਾ ਹੈ ਤੇ ਬਸੰਤ ਦੀ ਵਾਰ ਦੇ ਵਿੱਚ ਵੀ ਮਹਾਰਾਜ ਨੇ ਮਹੱਲ ਪਦ ਰੱਖਿਆ ਹੈ। ਸੋ ਇੱਥੇ ਮਹੱਲਾ ਨਹੀਂ ਪੜ੍ਹਨਾ, ਜਿਵੇਂ ਗਿਆਨੀ ਜੀ ਨੇ ਮਹੱਲ ਉਚਾਰਨ ਕੀਤਾ ਹੈ, ਇਸੇ ਤਰ੍ਹਾਂ ਹੀ ਮਹੱਲ ਹੀ ਪੜ੍ਹਨਾ।
ਹਾਂਜੀ, ਮਹਿਲ ਵੀ ਨਹੀਂ ਕਹਿਣਾ ਤੇ ਇਸ ਪਾਠ ਨੂੰ ਗਲਤ ਵੀ ਨਹੀਂ ਸਮਝਣਾ, ਮਹੱਲ ਪਾਠ ਇੱਥੇ ਸ਼ੁੱਧ ਹੈ। ਜਿਵੇਂ ਗਿਆਨੀ ਜੀ ਨੇ ਦੱਸਿਆ, ਸ੍ਰੀ ਰਾਗ ਦਾ ਇੱਕ ਇਹ ਛੇਵਾਂ ਸ਼ਬਦ ਹੈ, ਇੱਕ ਅੱਗੇ ਬਾਰ੍ਹਵਾਂ ਸ਼ਬਦ ਆਵੇਗਾ, ਇੱਕ ਪੰਦਰਵਾਂ ਸ਼ਬਦ ਆਵੇਗਾ। ਇਹਨਾਂ ਤਿੰਨਾਂ ਸ਼ਬਦਾਂ ਤੇ ਮਹੱਲ ਪਾਠ ਹੈ। ਛੇਵਾਂ ਔਰ ਬਾਰ੍ਹਵਾਂ ਸ਼ਬਦ ਲੱਲੇ ਨੂੰ ਔਂਕੜ ਲਾਇਆ ਹੋਇਆ ਹੈ, ਪੰਦਰਵੇਂ ਸ਼ਬਦ ਲੱਲੇ ਨੂੰ ਔਂਕੜ ਵੀ ਨਹੀਂ, ਲੱਲਾ ਮੁਕਤਾ ਹੈ। ਇਹ ਸਤਿਗੁਰੂ ਜੀ ਨੇ ਭੇਦ ਰੱਖਿਆ ਹੈ। ਇਹਨਾਂ ਸ਼ਬਦਾਂ ਤੇ ਇਸ ਸਿਰਲੇਖ ਦਾ ਉਚਾਰਨ ਮਹੱਲ ਹੀ ਹੋਵੇਗਾ। ਸ੍ਰੀ ਰਾਗ ਮਹੱਲ ਪਹਿਲਾ।
ਸ੍ਰੀ ਰਾਗ ਮਹੱਲ ਪਹਿਲਾ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਭਾਉ ਕਲਮ ਕਰ ਚਿਤ ਲੇਖਾਰੀ, ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿਥੈ ਲੇਖਾ ਮੰਗੀਐ ਤਿਥੈ ਹੋਏ ਸੱਚਾ ਨੀਸਾਣ। ਰਹਾਉ। ਜਿਥੈ ਮਿਲਹਿ ਵਡਿਆਈਆ, ਸਦ ਖੁਸ਼ੀਆ ਸਦ ਚਾਉ। ਤਿਨ ਮੁਖ ਟਿੱਕੇ ਨਿਕਲਹਿ,
ਇਹ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਦਾ ਪਹਿਲਾ ਸ਼ਬਦ ਹੈ ਨਾ ਇਹ।
ਜਿਨ ਮਨ ਸੱਚਾ ਨਾਉ। ਕਰਮ ਮਿਲੈ ਤਾ ਪਾਈਐ, ਨਾਹੀ ਗੱਲੀ ਵਾਉ ਦੁਆਉ। ਇਕ ਆਵਹਿ ਇਕ ਜਾਹਿ ਉਠ,
ਹਾਂਜੀ, ਨਾਹੀ ਗੱਲੀ ਵਾਓ ਦਵਾਓ, ਗੱਲੀ ਪਾਠ ਹੋਵੇਗਾ, ਗਲੀ ਨਹੀਂ। ਗੱਲਾਂ ਬਾਤਾਂ ਤੋਂ ਇਹਦਾ ਅਰਥ ਹੈ। ਸੋ ਇਸ ਪ੍ਰਕਾਰ ਗੱਲੀ ਪਾਠ ਕਰਨਾ ਹੈ।
ਕਰਮ ਮਿਲੈ ਤਾ ਪਾਈਐ, ਨਾਹੀ ਗੱਲੀ ਵਾਉ ਦੁਆਉ। ਇਕ ਆਵਹਿ ਇਕ ਜਾਹਿ ਉਠ, ਰਖੀਐ ਨਾਵ ਸਲਾਰ। ਇਕ ਉਪਾਏ ਮੰਗਤੇ, ਇਕਨਾ ਵੱਡੇ ਦਰਬਾਰ। ਅੱਗੈ ਗਿਆ ਜਾਣੀਐ, ਵਿਣ ਨਾਵੈ ਵੇਕਾਰ। ਭੈ ਤੇਰੈ ਡਰ ਅਗਲਾ, ਖਪ ਖਪ ਛਿਜੈ ਦੇਹ। ਨਾਵ ਜਿਨਾ ਸੁਲਤਾਨ ਖਾਨ, ਹੋਦੇ ਡਿਠੇ ਖੇਹ। ਨਾਨਕ ਉਠੀ ਚੱਲਿਆ, ਸਭ ਕੂੜੇ ਤੁੱਟੇ ਨੇਹ।
ਖਾਲਸਾ ਜੀ, ਆਪ ਜੀ ਦੀ ਜਾਣਕਾਰੀ ਵਾਸਤੇ ਬੇਨਤੀ ਕਰ ਦੇਵਾਂ, ਇਹ ਜਿਹੜਾ ਸ਼ਬਦ ਹੈ ਜੋ ਆਪ ਜੀ ਨੇ ਇਹ ਸਰਵਣ ਕੀਤਾ ਹੈ, ਛੇਵਾਂ ਸ਼ਬਦ, ਇਹ ਅੰਮ੍ਰਿਤ ਰੂਪ ਬਾਣੀ ਦਾ ਸਭ ਤੋਂ ਪਹਿਲਾ ਸ਼ਬਦ ਹੈ। ਭਾਵ ਕਿ ਸਤਿਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾ ਸ਼ਬਦ ਇਹ ਉਚਾਰਨ ਕੀਤਾ ਅੰਮ੍ਰਿਤ ਰੂਪ ਬਾਣੀ ਦਾ। ਜਦੋਂ ਆਪ ਜੀ ਗੋਪਾਲ ਦਾਸ ਪਾਂਧੇ ਕੋਲ ਪੜ੍ਹਨ ਵਾਸਤੇ ਗਏ ਸਨ, ਪਾਂਧੇ ਨੂੰ ਪੜ੍ਹਾਉਂਦਿਆਂ ਉਸ ਨੂੰ ਅਧਿਆਤਮਿਕ ਵਿੱਦਿਆ ਦੀ ਸੋਝੀ ਕਰਾਉਂਦਿਆਂ ਹੋਇਆਂ ਸਤਿਗੁਰੂ ਮਹਾਰਾਜ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ ਸੀ। ਆਸਾ ਰਾਗ ਦੀ ਪੱਟੀ ਇਹਦੇ ਵਿੱਚੋਂ ਬਾਅਦ ਵਿੱਚ ਮਹਾਰਾਜ ਨੇ ਉਚਾਰਨ ਕੀਤੀ। ਸੋ ਅੰਮ੍ਰਿਤ ਰੂਪ ਗੁਰਬਾਣੀ ਦਾ ਸਭ ਤੋਂ ਪਹਿਲਾ ਸ਼ਬਦ ਜੋ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਦੇ ਮੁਖਾਰ ਬਿੰਦ ਤੋਂ ਪ੍ਰਗਟ ਹੋਇਆ, ਉਹ ਇਹ ਪਾਵਨ ਸ਼ਬਦ ਹੈ, ਜਾਲ ਮੋਹ ਕਸ ਮਸ ਕਰ। ਆਪ ਜੀ ਦੀ ਜਾਣਕਾਰੀ ਵਾਸਤੇ ਇਹ ਬੇਨਤੀ ਕੀਤੀ ਹੈ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਐ, ਸੁਣਿਐ ਸਾਲੋਣੇ। ਖਟ ਤੁਰਸੀ ਮੁਖ ਬੋਲਣਾ, ਮਾਰਨ ਨਾਦ ਕੀਏ। ਛਤੀਹ ਅੰਮ੍ਰਿਤ ਭਾਉ ਏਕ, ਜਾ ਕਉ ਨਦਰ ਕਰੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ।
ਜਾ ਕਉ ਨਦਰ ਕਰੇ, ਕੱਕਾ ਰਾਰੇ ਲਾਮ, ਉਦੋਂ ਬਾਅਦ ਅੱਗੇ ਈੜੀ ਨੂੰ ਸਿਹਾਰੀ ਵੀ ਹੈ। ਜੇ ਇਹ ਈੜੀ ਅੱਗੇ ਨਾ ਹੁੰਦੀ ਤਾਂ ਕਰੇ ਪਾਠ ਹੋਣਾ ਸੀ। ਇਹ ਈੜੀ ਦੀ ਸਿਹਾਰੀ ਅੱਗੇ ਹੋਣ ਕਰਕੇ ਪਾਠ ਥੋੜਾ ਲੰਮਾ ਹੁੰਦਾ ਹੈ। ਜਾ ਕਉ ਨਦਰ ਕਰੇ, ਇਹ ਈੜੀ ਦੀ ਸਿਹਾਰੀ ਦਾ ਵੀ ਉਚਾਰਨ ਜ਼ਰੂਰ ਕਰਨਾ ਹੈ।
ਬਾਬਾ ਹੋਰ ਖਾਣਾ ਖੁਸ਼ੀ ਖੁਆਰ। ਜਿਤ ਖਾਧੈ ਤਨ ਪੀੜੀਐ, ਮਨ ਮਹਿ ਚਲਹਿ ਵਿਕਾਰ। ਰਹਾਉ। ਰਤਾ ਪੈਨਣ ਮਨ ਰਤਾ, ਸੁਪੇਦੀ ਸਤਦਾਨ।
ਇਹਨੂੰ ਕੱਸ ਕੇ ਹੀ ਬੋਲਣਾ, ਰਤਾ ਨਹੀਂ ਕਹਿਣਾ, ਰੱਤਾ ਕਹਿਣਾ।
ਨੀਲੀ
ਜਿਵੇਂ ਗਿਆਨੀ ਜੀ ਰੱਤਾ ਮੈਨੇ ਲਾਲ ਰੰਗ ਦਾ ਬਸਤਰ ਰੰਗਿਆ ਹੋਇਆ।
ਰੱਤਾ ਪਹਿਨਣ ਮਨ ਰੱਤਾ। ਹਾਂਜੀ,
ਹਾਂਜੀ।
ਰਤਾ ਪੈਨਣ ਮਨ ਰਤਾ ਸੁਭੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਣੀ ਪਹਿਰਣ ਪੈਰ ਧਿਆਨ। ਕਮਰ ਬੰਦ ਸੰਤੋਖ ਕਾ ਧਨ ਜੋਬਨ ਤੇਰਾ ਨਾਮ, ਬਾਬਾ ਹੋਰ ਪੈਨਣ ਖੁਸੀ ਖੁਆਰ। ਜਿਤ ਪੈਦੈ ਤਨ ਪੀੜੀਐ ਮਨ ਮਹਿ ਚਲਹਿ ਵਿਕਾਰ। ਰਹਾਉ। ਘੋੜੇ ਪਾਖਰ ਸੋਇਨੇ ਸਾਖਤ ਬੂਝਣ ਤੇਰੀ ਵਾਟ, ਤਰਕਸ ਤੀਰ ਕਮਾਨ ਸਾਂਗ ਤੇਗ ਬੰਦ ਗੁਣ ਧਾਤ। ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰਾ ਮੇਰੀ ਜਾਤ, ਬਾਬਾ ਹੋਰ ਚੜਣਾ ਖੁਸੀ ਖੁਆਰ। ਜਿਤ ਚੜਿਐ ਤਨ ਪੀੜੀਐ ਮਨ ਮਹਿ ਚਲਹਿ ਵਿਕਾਰ। ਰਹਾਉ। ਘਰ ਮੰਦਰ ਖੁਸੀ ਨਾਮ ਕੀ ਨਦਰ ਤੇਰੀ ਪਰਵਾਰ।